ਸੰਕਟ ਮੋਚਨ ਚੈਨਲ ਸਬਸਕ੍ਰਾਈਬ ਕਰ ਲਿਓ ਸਾਧ ਸੰਗਤ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਇਹ ਬਹੁਤ ਵਾਰ ਸੰਗਤਾਂ ਨੇ ਇਸ ਦਾ ਜ਼ਿਕਰ ਕੀਤਾ, ਬੜੀ ਵੇਰ ਇਸ ਦਾ ਜ਼ਿਕਰ ਹੋਇਆ। ਸੋ ਪਿਆਰਿਓ, ਬਹੁਤ ਜ਼ਿਆਦਾ ਇਸ ਵਿਸ਼ੇ ਨੂੰ ਲੈ ਕੇ ਸਵਾਲ ਜਵਾਬ ਹੁੰਦੇ ਨੇ। ਕਾਰਜਾਂ ਦੀ ਪੂਰਤੀ ਦੇ ਲਈ ਕਿਹੜਾ ਸ਼ਬਦ ਕਰੀਏ, ਕਿਹੜੇ ਸ਼ਬਦ ਦਾ ਜਾਪ ਕਰੀਏ, ਕਿਹੜੇ ਸ਼ਬਦ ਦਾ ਅਸੀਂ ਜਿਹੜਾ ਹੈ ਉਹ ਨਿਤਨੇਮ ਕਰੀਏ। ਬਹੁਤ ਸਾਰੇ ਸਵਾਲ ਜਿਹੜੇ ਨੇ ਇਸ ਵਿਸ਼ੇ ਤੇ ਬਣ ਜਾਂਦੇ ਨੇ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਨਾਲ ਦੀ ਨਾਲ ਹਰ ਇੱਕ ਵਿਸ਼ੇ ਤੇ ਵਿਚਾਰਾਂ ਕਰਨ ਦੀ, ਹਰ ਇੱਕ ਚੀਜ਼ ਨੂੰ ਸਮਝਣ ਦੀ, ਵਿਚਾਰਨ ਦੀ। ਔਰ ਅੱਜ ਜਿਹੜਾ ਵਿਸ਼ਾ ਆਪਾਂ ਸਮਝਣਾ ਹੈ ਵੀ ਕਾਰਜਾਂ ਦੀ ਪੂਰਤੀ ਕਿਸ ਤਰ੍ਹਾਂ ਹੋਵੇਗੀ, ਕਿਹੜਾ ਸ਼ਬਦ ਕਰੀਏ, ਕਿਸ ਵਿਧੀ ਦੇ ਨਾਲ ਕਰੀਏ, ਕਿਹੜਾ ਉਹ ਸ਼ਬਦ ਹੈ, ਉਹਦੇ ਬਾਰੇ ਆਪਾਂ ਜ਼ਰੂਰ ਅੱਜ ਸਾਂਝਾ ਪਾਵਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀ ਲਗਵਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਜਿਹੜਾ ਸ਼ਬਦ ਆਪਾਂ ਵਿਚਾਰਾਂਗੇ ਅੱਜ, ਇਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਸ਼ਬਦ ਹੈ, ਸੋਰਠ ਰਾਗ ਦੇ ਵਿੱਚ ਮੌਜੂਦ ਹੈ। 621 ਨੰਬਰ ਅੰਗ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਸ਼ਬਦ ਮੌਜੂਦ ਵੇ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਇਹ ਸ਼ਬਦ ਦਰਜ ਹੈ, ਸੋਰਠ ਰਾਗ ਦੇ ਵਿੱਚ ਇਹ ਸ਼ਬਦ ਦਰਜ ਹੈ। ਰੋਜ਼ਾਨਾ ਇਸ ਸ਼ਬਦ ਦਾ ਜਾਪ ਕਰਨਾ ਹੈ, ਉਸ ਤੋਂ ਉਪਰੰਤ ਅਰਦਾਸ ਕਰਨੀ ਹੈ। ਜਦੋਂ ਸਵੇਰੇ ਉਠਾਂਗੇ, ਇਸ਼ਨਾਨ ਪਾਨ ਕਰਨ ਤੋਂ ਬਾਅਦ ਤੇ ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ ਹੈ। ਇਹ ਸ਼ਬਦ ਨੂੰ ਨਿਰੰਤਰ ਜਿਹੜਾ ਹੈ ਉਹ ਨਿਤਨੇਮ ਦੇ ਰੂਪ ਦੇ ਵਿੱਚ ਕਰਨਾ ਹੈ, ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਸਮਝ ਕੇ ਕਰਨਾ ਹੈ।
ਨਾਗਾ ਨਹੀਂ ਪਾਉਣਾ, ਬਿਨ ਨਾਗੇ ਕਰਨਾ ਹੈ। 51 ਦਿਨ ਰੋਜ਼ ਕਰਨਾ ਹੈ, ਬਿਨਾਂ ਨਾਗੇ ਦੇ ਇਹਦਾ ਜਿਹੜਾ ਜਾਪ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਰਹਿਮਤਾਂ ਕਰਨਗੇ। ਸੋ ਪਿਆਰਿਓ, ਆਪਾਂ ਰੋਜ਼ ਦਾ ਜਾਪ ਕਰੀਏ, ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰਨੀ ਹੈ। ਨਹਾ ਕੇ, ਇਸ਼ਨਾਨ ਕਰਕੇ, ਸਵੱਛ ਵਸਤਰ ਪਹਿਨ ਕੇ 101 ਵਾਰ 51 ਦਿਨ ਇਸ ਦਾ ਜਾਪ ਕਰਨਾ ਹੈ ਤੇ ਸਾਰੇ ਕਾਰਜਾਂ ਦੇ ਵਿੱਚ ਫਤਿਹ ਹੋ ਜਾਏਗੀ। ਸਾਰੇ ਕਾਰਜਾਂ ਦੇ ਵਿੱਚ ਸਤਿਗੁਰੂ ਜੀ ਨੇ ਆਪ ਫਤਿਹ ਕਰਵਾ ਦੇਣੀ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇਸ ਗੱਲ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਹੋਰ ਵੱਡਾ ਠੋਸ ਕੋਈ ਕਾਰਨ ਵੀ ਨਹੀਂ ਹੈ। ਸਤਿਗੁਰੂ ਜੀ ਕਿਰਪਾ ਕਰਨਗੇ। ਅੱਜ ਦੇ ਇਸ ਵਿਸ਼ੇ ਨੂੰ ਆਪਾਂ ਸਮਝਿਆ, ਇਸ ਸ਼ਬਦ ਨੂੰ ਆਪਾਂ ਮੂਲ ਰੂਪ ਦੇ ਵਿੱਚ ਹੁਣ ਪੜਾਂਗੇ। ਸੋ ਪਹਿਲਾਂ ਤੇ ਇੱਕ ਦਫਾ ਆਖੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤ ਹੋ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨ ਦਿਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲ ਵਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ।
ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਪਿਆਰਿਓ, ਇਹ ਸ਼ਬਦ ਦਾ ਜਾਪ ਨਿਰੰਤਰ ਕਰਨਾ ਹੈ। ਪੂਰੇ ਕਾਰਜਾਂ ਦੀ ਪੂਰਤੀ ਇਸ ਸ਼ਬਦ ਦੇ ਜਾਪ ਕੀਤਿਆਂ ਹੋ ਜਾਏਗੀ। ਹਰ ਕਾਰਜ ਦੇ ਵਿੱਚ ਫਤਿਹ ਹੋਏਗੀ ਜਦੋਂ ਇਹ ਸ਼ਬਦ ਦਾ ਨਿਰੰਤਰ ਜਾਪ ਕਰਾਂਗੇ। ਇਸ ਪਾਵਨ ਸ਼ਬਦ ਦਾ ਆਪਾਂ ਨਿਰੰਤਰ ਜਾਪ ਕਰਦੇ ਜਾਵਾਂਗੇ, ਫਿਰ ਆਪਣੇ ਆਪ ਸਤਿਗੁਰੂ ਜੀ ਨੇ ਕਿਰਪਾ ਕਰ ਦੇਣੀ ਹੈ। ਜੋ ਮੰਗੋਗੇ ਉਹੀ ਮਿਲੇਗਾ। ਪਾਤਸ਼ਾਹ ਨੇ ਕਿਰਪਾ ਜ਼ਰੂਰ ਕਰਨੀ ਹੈ। ਸਾਰੇ ਕਾਰਜਾਂ ਦੇ ਵਿੱਚ ਸਾਡੀ ਆਪਣੇ ਆਪ ਫਤਿਹ ਹੋ ਜਾਣੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਨਵੇਂ ਸ਼ਬਦ ਦੇ ਨਾਲ ਆਪਾਂ ਸਾਂਝਾ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।